ਉਹ ਸੰਤ ਰਾਮ ਸਿੰਘ ਜੀ ਸੀ। ਆਪਣੇ ਗੁਰੂਆਂ ਦੇ ਉਹ ਹਰ ਸਾਲ ਅੱਜ ਦੇ ਦਿਨ ਕੀਰਤਨ ਕਰਾਉਂਦੇ, ਲੰਗਰ ਲਾਉਂਦੇ ਆ ਤੇ ਆਪਣੇ ਉਸਤਾਦ, ਆਪਣੇ ਵਿੱਦਿਆ ਗੁਰੂ ਜਿਹੜੇ ਵੀ ਹੋਣ, ਜਿਨ੍ਹਾਂ ਤੋਂ ਕੋਈ ਵੀ ਗੁਣ ਲਿਆ ਹੋਵੇ, ਫਿਰ ਉਹਨਾਂ ਦਾ ਅੱਜ ਦੇ ਦਿਨ ਸਤਿਕਾਰ ਕੀਤਾ ਜਾਂਦਾ ਹੈ। ਪੁਰਾਤਨ ਗ੍ਰੰਥਾਂ ਅਨੁਸਾਰ, ਪੁਰਾਤਨ ਰਵਾਇਤ ਅਨੁਸਾਰ ਸਾਡੇ ਦੇ ਵਿੱਚ ਰੋਜ਼ ਹੀ ਗੁਰੂ ਦੀ ਪੂਜਾ ਹੈ। ਅੰਤਰ ਗੁਰੂ ਅਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ, ਦਰਗਹਿ ਪਾਈਏ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ। ਗੁਰੂ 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 ਕਰਮਣ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਦਿਨ ਰਾਤ ਗੁਰੂ ਦੀ ਪੂਜਾ ਹੈ। ਕੋਈ ਰਵਾਇਤਾਂ ਅਨੁਸਾਰ ਅੱਜ ਦੇ ਦਿਨ ਆਪਣੇ ਗੁਰੂ ਦੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਮਹਾਂਪੁਰਸ਼ਾਂ ਦੇ ਵਿੱਚ ਗੁਰੂ ਗੁਰੂ ਗ੍ਰੰਥ ਸਾਹਿਬ ਜਿਵੇਂ ਸਿੱਖ ਪੰਥ ਦੇ ਵਿੱਚ ਨੇ, ਪਰ ਸੰਪਰਦਾਵਾਂ ਦੇ ਵਿੱਚ ਮਹਾਂਪੁਰਸ਼ ਗੁਰੂ ਹੁੰਦੇ ਆ ਨਾਲ। ਗੁਰੂ ਗ੍ਰੰਥ ਸਾਹਿਬ ਦਾ ਗੁਰੂ ਜ਼ਰੂਰ ਨੇ ਆਪਣੇ। ਜਿਸ ਤਰ੍ਹਾਂ ਬਾਬਾ ਜੀ ਦੇ ਧੰਨ ਬਾਬਾ ਨੰਦ ਸਿੰਘ ਜੀ ਦੇ ਗੁਰੂ ਮਹਾਂਪੁਰਖ ਸਨ ਬਾਬਾ ਮਹਾਂ ਹਰਨਾਮ ਸਿੰਘ ਜੀ, ਜਿਨ੍ਹਾਂ ਤੋਂ ਬ੍ਰਹਮ ਦੀ ਪੜ੍ਹਾਈ ਕੀਤੀ। ਵਿੱਦਿਆ ਗੁਰੂ ਸਨ ਬਾਬਾ ਵਧਾਵਾ ਸਿੰਘ ਜੀ। ਬਾਬਾ ਜੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ, ਦਸਤਾਰ ਵੀ ਵਿਛਾ ਦਿੰਦੇ ਸੀ ਆਪਣੇ ਵਿੱਦਿਆ ਗੁਰੂ ਦੇ ਰਾਹ ਦੇ ਵਿੱਚ। ਬਾਬਾ ਜੀ ਦੇ ਗੁਰੂ ਸਨ ਬਾਬਾ ਅਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਤੋਂ ਸਾਰੀ ਪੜ੍ਹਾਈ ਗੁਰਮਤਿ ਦੀ ਲਈ ਤੇ ਬਾਬਾ ਜੀ ਦੇ ਵੀ ਵਿੱਦਿਆ ਗੁਰੂ ਬਾਬਾ ਵਧਾਵਾ ਸਿੰਘ ਜੀ ਸੀ। ਬਾਬਾ ਈਸ਼ਰ ਸਿੰਘ ਜੀ ਨੂੰ ਮਹਾਰਾਜ ਨੂੰ ਭੇਜ ਕੇ ਬਾਬਾ ਜੀ ਨੇ ਇਹ ਮਰਯਾਦਾ ਕਰਾਈ ਸੀ ਕਿ ਸਾਡੇ ਗੁਰੂ ਮਹਾਂਪੁਰਸ਼ ਨੇ ਵਿੱਦਿਆ ਗੁਰੂ, ਉਹਨਾਂ ਤੋਂ ਪੰਜ ਅੱਖਰ ਪੜ੍ਹ ਆਵੋ। ਫਿਰ ਬਾਬਾ ਜੀ ਨੇ ਪੰਜ ਅੱਖਰ ਪੜ੍ਹੇ ਸੀ, ਊੜਾ ਐੜਾ ਈੜੀ ਸੱਸਾ ਹਾਹਾ, ਕੱਟਿਆ ਜਮਾਂ ਦਾ ਫਾਹਾ। ਇਹ ਧੰਨ ਬਾਬਾ ਈਸ਼ਰ ਸਿੰਘ ਜੀ ਨੇ।
ਇਸ ਤਰ੍ਹਾਂ ਆਪਣੇ ਉਸਤਾਦ ਬਾਬਾ ਕੁੰਦਨ ਸਿੰਘ ਜੀ ਵੀ ਮਹਾਰਾਜ, ਜਦੋਂ ਵੀ ਬਾਬਾ ਕੇਹਰ ਸਿੰਘ ਜੀ ਉਸਤਾਦ ਮਿਲਦੇ ਸੀ, ਉਹਨਾਂ ਨੂੰ ਮੱਥਾ ਟੇਕਦੇ ਸੀ, ਬਹੁਤ ਸਤਿਕਾਰ ਕਰਦੇ ਸੀ ਕਿ ਇਹਨਾਂ ਤੋਂ ਕੀਰਤਨ ਸਿੱਖਿਆ, ਜਿਨ੍ਹਾਂ ਤੋਂ ਗੁਰਬਾਣੀ ਦੀ ਸੰਥਿਆ ਲਈ ਕੀਰਤਨ ਸਿੱਖਿਆ, ਜਿਨ੍ਹਾਂ ਨੇ ਗੁਰੂ ਨਾਲ ਜੋੜਿਆ ਹੋਵੇ। ਆਵਾਜ਼ ਸਹੀ ਕਰਿਓ ਥੋੜ੍ਹੀ ਜਿਹੀ, ਗੂੰਜ ਜੀ ਘਟਾ ਦਿਓ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਜਿਹਨੂੰ ਮਿਲ ਕੇ ਆਪਣੇ ਗੁਰੂ ਦੀ ਪਛਾਣ ਕੀਤੀ ਹੈ, ਉਸ ਵਿਚੋਲੇ ਤੋਂ ਕੁਰਬਾਨ ਜਾਈਏ। ਇਹ ਗੁਰੂ ਸਾਹਿਬ ਨੇ ਸਾਨੂੰ ਸਮੱਤ ਦਿੱਤੀ ਹੈ ਕਿ ਕਦੀ ਵੀ ਜਿਨ੍ਹਾਂ ਤੋਂ ਕੀਰਤਨ ਸਿੱਖਿਆ ਹੈ, ਗੁਰਬਾਣੀ ਸਿੱਖੀ ਹੈ, ਜਾਂ ਤੁਹਾਨੂੰ ਗੁਰੂ ਨਾਲ ਜੋੜਿਆ ਹੈ, ਉਹਨਾਂ ਦਾ ਕਦੀ ਵੀ ਅਪਮਾਨ ਨਾ ਕਰੋ, ਉਹਨਾਂ ਦਾ ਸਤਿਕਾਰ ਕਰੋ। ਉਹ ਉਹਨਾਂ ਨੇ ਤੁਹਾਨੂੰ ਵਿੱਦਿਆ ਦਿੱਤੀ ਹੈ। ਇਹ ਬਾਬਾ ਨੰਦ ਸਿੰਘ ਜੀ ਨੇ ਸਿਖਾਇਆ ਸੀ ਕਿ ਵਿੱਦਿਆ ਗੁਰੂ ਦਾ ਸਤਿਕਾਰ ਕਿਵੇਂ ਕਰੀਦਾ ਤੇ ਕਿਵੇਂ ਉਹ ਕਰਦੇ ਸਨ। ਭਾਵੇਂ ਬਾਬਾ ਵਧਾਵਾ ਸਿੰਘ ਜੀ ਕਹਿੰਦੇ ਸੀ, ਜੀ ਤੁਸੀਂ ਤਾਂ ਵੱਡੇ ਜੀ, ਸਾਡਾ ਲੇਖਾ ਪਾੜਨ ਵਾਸਤੇ ਤੁਸੀਂ ਆਏ ਜੇ। ਇਉਂ ਬਾਬਾ ਜੀ ਸਤਿਕਾਰ ਕਰਦੇ ਸੀ। ਅੱਜ ਗੁਰੂ ਪੂਰਨਿਮਾ ਏ ਤੇ ਸਾਰੇ ਆਪਣੇ ਉਸਤਾਦ ਗੁਰੂ ਮਹਾਂਪੁਰਸ਼ ਉਹਨਾਂ ਦਾ ਜ਼ਰੂਰ ਸਤਿਕਾਰ ਕਰੋ, ਜਿਨ੍ਹਾਂ ਨੇ ਤੁਹਾਡੀ 'ਚ ਖੈਰ ਪਾਈ ਏ। ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ, ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸਾ। ਜਿਹੜਾ ਸਾਨੂੰ ਰੱਬ ਦਾ ਸੰਦੇਸ਼ਾ ਦੇਵੇ। ਬਹੁਤ ਗੁਰਬਾਣੀ ਦੇ ਵਿੱਚ ਸਮੱਤ ਦਿੱਤੀ ਹੋਈ ਹੈ। ਤੈ ਸਾਹਿਬ ਕੀ ਆ ਬਾਤ ਜੇ ਆਖਾਂ, ਕਉ ਨਾਨਕ ਕਿਆ ਦੀਜੇ, ਸੀਸ ਵੱਡੇ ਕਰ ਬੈਸਨ ਦੀਜੇ, ਬਿਨ ਸਰ ਸੇਵ ਕਰੀਜੇ। ਅੱਜ ਦੇ ਦਿਨ ਸਭ ਗੁਰੂਆਂ ਪੀਰਾਂ ਦੇ ਚਰਨਾਂ ਤੇ ਨਮਸਕਾਰ ਏ। ਕਬੀਰ ਪੂੰਗਰਾ ਉਲਹ ਰਾਮ ਕਾ ਸਭ ਗੁਰ ਪੀਰ ਹਮਾਰੇ। ਆਪਣੀ ਗੁਰੂ ਗੁਰੂ ਗ੍ਰੰਥ ਸਾਹਿਬ ਏ, ਆਪਣੇ ਗੁਰੂ ਗੁਰੂ ਬਾਣੀ ਹੈ, ਆਪਣਾ ਗੁਰੂ ਸਾਧ ਸੰਗਤ ਹੈ, ਆਪਣੇ ਗੁਰੂ ਮਹਾਂਪੁਰਸ਼ ਨੇ।
ਮਹਾਂਪੁਰਸ਼ ਵੀ ਗੁਰੂ ਨੇ, ਸਾਧ ਸੰਗਤ ਵੀ ਗੁਰੂ ਏ, ਗੁਰਬਾਣੀ ਵੀ ਗੁਰੂ ਏ, ਗੁਰੂ ਗ੍ਰੰਥ ਸਾਹਿਬ ਵੀ ਗੁਰੂ ਏ। ਇਸ ਕਰਕੇ ਗੁਰੂਆਂ ਦੀ ਪੂਜਾ ਸਤਿਕਾਰ ਆਦਿ ਗੁਰੇ ਨਮਹਿ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੇਰੀ ਜਿਹੜੇ ਆਦਿ ਵਿੱਚ ਗੁਰੂ ਹੋਏ ਆ ਗੁਰੂ ਨਾਨਕ ਸਾਹਿਬ ਜੀ, ਮੇਰੀ ਉਹਨਾਂ ਨੂੰ ਨਮਸਕਾਰ ਹੈ। ਜੁਗਾਦ ਵਿੱਚ ਜਿਹੜੇ ਦੂਸਰੇ ਗੁਰੂ ਹੋਏ ਨੇ ਗੁਰੂ ਅੰਗਦ ਸਾਹਿਬ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਤੀਸਰੇ ਗੁਰੂ ਗੁਰੂ ਅਮਰਦਾਸ ਜੀ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਚੌਥੀ ਮੇਰੀ ਸਭ ਤੋਂ ਵੱਡੀ ਨਮਸਕਾਰ ਆਪਣੇ ਗੁਰਦੇਵ ਨੂੰ ਹੈ, ਸ਼੍ਰੀ ਗੁਰਦੇਵ ਨਮੇ। ਇਹਦਾ ਇੱਕ ਅਰਥ ਇਹ ਆ, ਦੂਜਾ ਇਹਦਾ ਅਰਥ ਹੈ ਆਦ ਚ ਪਰਮਾਤਮਾ ਅਕਾਲ ਪੁਰਖ, ਯੁੱਗਾਂ ਵਿੱਚ ਅਵਤਾਰ ਜੁਗਾਦ, ਜਿੰਨੇ ਵੀ ਯੁੱਗਾਂ ਵਿੱਚ ਗੁਰੂ ਹੋਏ ਨੇ, ਸਤਿਗੁਰੂ ਜਿੰਨੇ ਵੀ ਕਲਯੁਗ ਦੇ ਵਿੱਚ ਸਾਡੇ ਗੁਰੂ ਪੀਰ ਤੇ ਗੁਰੂ ਰਾਮਦਾਸ ਨੂੰ ਮੇਰੀ ਨਮਸਕਾਰ ਹੈ। ਇਹ ਸਾਨੂੰ ਗੁਰੂਆਂ ਨੇ ਹੀ ਸਮੱਤ ਦੇ ਕੇ ਦੱਸਿਆ ਹੈ ਕਿ ਅਸੀਂ ਜਿਸ ਤਰ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਚਰਨ ਪੂਜਦੇ ਹਾਂ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ, ਧੰਨ ਧੰਨ ਆਪਣੇ ਮਹਾਂਪੁਰਸ਼ ਜਿਨ੍ਹਾਂ ਤੋਂ ਅਸੀਂ ਚਰਨਾਂ ਵਿੱਚ ਰਹੇ ਹਾਂ, ਜਿਨ੍ਹਾਂ ਨੇ ਸਾਡੇ ਤੇ ਮਿਹਰਾਂ ਕੀਤੀਆਂ ਨੇ, ਅਸੀਂ ਆਪਣੇ ਉਹਨਾਂ ਮਹਾਂਪੁਰਸ਼ਾਂ ਦੇ ਵੀ ਚਰਨ ਪੂਜਦੇ ਹਾਂ। ਅੱਜ ਦੀ ਜਿਹੜੀ ਗੁਰਪੂਰਨਿਮਾ ਦੀ ਗੁਰਮਰਯਾਦਾ ਹੈ, ਉਸ ਕਰਕੇ ਦਾਸ ਨੇ ਚਾਰ ਕੁ ਬਚਨ ਸਾਂਝੇ ਕੀਤੇ ਆ ਕਿ ਆਪਣੇ ਗੁਰੂਆਂ ਦਾ ਸਤਿਕਾਰ ਕਰੋ। ਮਾਂ ਬਾਪ ਵੀ ਗੁਰੂ ਹੁੰਦੇ ਆ। ਕਹਿੰਦੇ ਨੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ, ਉੱਥੇ ਫਿਰ ਕਿਹਾ ਵੀ ਸਾਰੇ ਮੇਰੇ ਗੁਰਦੇਵ ਨੇ, ਗੁਰੂ ਨੇ। ਮਾਂ ਬਾਪ ਵੀ ਗੁਰੂ ਹੁੰਦੇ ਆ, ਉਹਨਾਂ ਨੂੰ ਵੀ ਮੱਥਾ ਟੇਕੋ, ਉਹਨਾਂ ਦੀ ਵੀ ਆਸ਼ੀਰਵਾਦ ਲਵੋ। ਤੇ ਬਾਬਾ ਨਰੈਣ ਸਿੰਘ ਜੀ ਦਾ ਵੀ ਸਾਵਣ ਦੇ ਮਹੀਨੇ ਵਿੱਚ ਜਨਮ ਦਿਨ ਹੁੰਦਾ ਕਿ ਬਰਸੀ? ਹਾਂਜੀ ਭਾਈ, ਬਾਬਾ ਨਰੈਣ ਸਿੰਘ ਦਾ ਜਨਮ ਦਿਨ ਹੁੰਦਾ ਕਿ ਬਰਸੀ? ਜਨਮ ਦਿਨ ਹੁੰਦਾ ਸਾਵਣ ਦੇ ਮਹੀਨੇ 'ਚ, ਸੋਲਾਂ ਤੋਂ ਵੀਹ ਜੁਲਾਈ। ਉਹ ਭਾਈ ਮਨਜੀਤ ਸਿੰਘ ਜੀ ਕਹਿ ਗਏ ਸੀ ਸੰਗਤਾਂ ਨੂੰ, ਸਾਵਣ ਦੇ ਮਹੀਨੇ ਵਿੱਚ ਮਾਣੂਕੇ ਪਿੰਡ ਵਿੱਚ ਮਨਾਇਆ ਜਾਂਦਾ ਹੈ। ਤੇ ਨਾਲ ਬਾਬਾ ਜੀ ਬਾਬਾ ਨੰਦ ਸਿੰਘ ਮਹਾਰਾਜ ਦੀ ਬਰਸੀ ਆ ਰਹੀ ਹੈ। ਬਹੁਤ ਵੱਡਾ ਦਿਨ ਹੈ ਨਾਨਕਸਰ ਵਾਸਤੇ। ਸਾਰੇ ਮਹਾਂਪੁਰਸ਼, ਸਾਰੀਆਂ ਸੰਗਤਾਂ, ਮਹੀਨਾ ਡੇਢ ਮਹੀਨਾ ਪਿਆ ਹੈ, ਸਭ ਤਿਆਰੀਆਂ ਕਰ ਲਓ, ਬਰਸੀ ਦੀਆਂ ਸੇਵਾ ਆਰੰਭ ਕਰ ਲਵੋ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਦਾ ਦਿਹਾੜਾ ਆ ਰਿਹਾ ਹੈ ਅਠਾਈ ਅਗਸਤ ਨੂੰ, ਅਜੇ ਦਸ ਜੁਲਾਈ ਹੈ। ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਣਾ ਹੈ ਸਾਰੇ ਮਹਾਂਪੁਰਸ਼ਾਂ ਵੱਲੋਂ। ਬਾਬਾ ਕਾਲਾ ਸਿੰਘ ਜੀ ਵੀ ਬਾਹਰਲੇ ਦੇਸ਼ਾਂ ਵਿੱਚ ਗਏ ਹੋਏ ਸੀ, ਬਾਬਾ ਲੱਖਾ ਸਿੰਘ ਜੀ ਵੀ, ਸੰਤ ਭਾਗ ਸਿੰਘ ਵੀ, ਕਾਫੀ ਮਹਾਂਪੁਰਸ਼ ਜਿਹੜੇ ਬਾਹਰਲੇ ਦੇਸ਼ਾਂ 'ਚ ਗਏ ਹੋਏ ਸੀ, ਸਾਰੇ ਇਸ ਵਾਰ ਪੂਰਨਮਾਸ਼ੀ ਤੇ ਪਹੁੰਚੇ ਨੇ। ਜੀ ਆਇਆਂ ਨੂੰ ਸਮਾਂ ਲਾਉਣਗੇ। ਸੰਤ ਬਾਬਾ ਕਾਲਾ ਸਿੰਘ ਜੀ ਵੀ, ਸੰਤ ਬਾਬਾ ਲੱਖਾ ਸਿੰਘ ਜੀ ਵੀ ਆਪਣਾ ਸਮਾਂ ਲਾਉਣਗੇ। ਹੋਰ ਜਿੰਨੇ ਰਾਗੀ ਢਾਡੀ ਪ੍ਰਚਾਰਕ ਆਏ ਨੇ ਸਾਰੇ ਸਾਰੇ।